ਸੋ ਅਸੀਂ ਦੇਖ ਰਹੇ ਸੀ ਪਵਿੱਤਰ ਆਤਮਾ ਦੇ ਨੌ ਵਰਦਾਨ ਔਰ ਇਹ ਉਸ ਦੇ ਵਿੱਚ ਛੇਵਾਂ ਵੀਡੀਓ ਆ ਔਰ ਅੱਜ ਅਸੀਂ ਸਿੱਖਾਂਗੇ ਅਨੇਕ ਪ੍ਰਕਾਰ ਦੀ ਭਾਸ਼ਾ ਬੋਲਣ ਦਾ ਵਰਦਾਨ। ਸੋ ਹੁਣ ਤੱਕ ਅਸੀਂ ਪਹਿਲੇ ਚਾਰ ਜੋ ਵਰਦਾਨ ਜੋ ਆ ਉਹਨਾਂ ਬਾਰੇ ਸਿੱਖ ਚੁੱਕੇ ਹਾਂ। ਸੋ ਅੱਜ ਅਸੀਂ ਪੰਜਵੇਂ ਵਰਦਾਨ ਦੇ ਬਾਰੇ ਸਿੱਖਾਂਗੇ, ਅਨੇਕ ਪ੍ਰਕਾਰ ਦੀ ਭਾਸ਼ਾ ਬੋਲਣ ਦਾ ਜੋ ਵਰਦਾਨ ਆ ਉਹਦੇ ਬਾਰੇ ਅਸੀਂ ਖੋਲ੍ਹ ਕੇ ਸਿੱਖਾਂਗੇ। ਔਰ ਸਭ ਤੋਂ ਪਹਿਲੀ ਚੀਜ਼ ਅਸੀਂ ਦੇਖਦੇ ਹਾਂ ਕਿ ਜਦੋਂ ਰਸੂਲਾਂ ਦੇ ਕਰਤੱਵ ਦੂਸਰਾ ਅਧਿਆਇ ਨੂੰ ਅਸੀਂ ਪੜ੍ਹਦੇ ਹਾਂ, ਸੋ ਜਦੋਂ ਪਵਿੱਤਰ ਆਤਮਾ ਵਹਾਇਆ ਗਿਆ ਪੈਂਟੀਕੋਸਟਲ ਦੇ ਦਿਨ, ਸੋ ਇਹੀ ਵਰਦਾਨ ਆ ਜਿਸ ਦੇ ਬਾਰੇ ਅਸੀਂ ਹੁਣ ਸਿੱਖਣ ਜਾ ਰਹੇ ਹਾਂ, ਅਨੇਕ ਪ੍ਰਕਾਰ ਦੀ ਭਾਸ਼ਾ ਬੋਲਣ ਦਾ ਵਰਦਾਨ। ਇਹੀ ਵਰਦਾਨ ਜੋ ਸਭ ਤੋਂ ਪਹਿਲੇ ਨੰਬਰ ਤੇ ਸਾਨੂੰ ਪ੍ਰਗਟ ਹੁੰਦਾ ਜੋ ਆ ਦਿਖਾਈ ਦਿੰਦਾ ਹੈ, ਨਜ਼ਰ ਆਉਂਦਾ ਹੈ। ਮਤਲਬ ਰਸੂਲਾਂ ਦੇ ਕਰਤੱਵ 'ਚ ਜੋ ਆ ਬਾਕੀ ਵਰਦਾਨ ਹੌਲੀ ਹੌਲੀ ਜੋ ਆ ਪ੍ਰਗਟ ਹੁੰਦੇ ਸਾਨੂੰ ਨਜ਼ਰ ਆਉਂਦੇ ਆ, ਪਰ ਇਹ ਵਰਦਾਨ ਸਭ ਤੋਂ ਪਹਿਲੇ ਨੰਬਰ ਤੇ ਇਹੀ ਵਰਦਾਨ ਜੋ ਆ ਪ੍ਰਗਟ ਹੁੰਦਾ ਨਜ਼ਰ ਆਉਂਦਾ ਆ। ਉਹਦੇ ਲਈ ਅਸੀਂ ਪੜ੍ਹਦੇ ਹਾਂ ਰਸੂਲਾਂ ਦੇ ਕਰਤੱਵ ਦੂਸਰਾ ਅਧਿਆਇ ਉਸ ਦਾ 4 ਵਚਨ। ਸੋ ਇਸ ਜਗ੍ਹਾ ਤੇ ਲਿਖਿਆ, ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗ ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਸੋ ਇਸ ਜਗ੍ਹਾ ਦੇ ਉੱਤੇ ਜਿਹੜੀਆਂ ਬੋਲੀਆਂ ਬੋਲਣ ਦਾ ਜੋ ਜ਼ਿਕਰ ਹੋ ਰਿਹਾ ਆ, ਇਹ ਆ ਅਨੇਕ ਪ੍ਰਕਾਰ ਦੀ ਭਾਸ਼ਾ ਬੋਲਣ ਦਾ ਜੋ ਵਰਦਾਨ ਹੈ ਉਹ ਪ੍ਰਗਟ ਹੋ ਰਿਹਾ ਹੈ। ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਸਮਝਦੇ ਆ ਕਿ ਉਹ ਪਰਾਈ ਭਾਖਿਆ ਬੋਲ ਰਹੇ ਸੀਗੇ, ਪਰ ਇਹ ਪਰਾਈ ਭਾਖਿਆ ਨਹੀਂ ਸੀਗੀ, ਕਿਉਂਕਿ ਬਹੁਤ ਸਾਰੇ ਵਿਸ਼ਵਾਸੀ ਇਸ ਕਨਫਿਊਜ਼ਨ 'ਚ ਰਹਿੰਦੇ ਆ ਕਿ ਸ਼ਾਇਦ ਇਹ ਪਰਾਈ ਭਾਖਿਆ ਸੀ, ਪਰ ਪਰਾਈ ਭਾਖਿਆ ਇਹ ਨਹੀਂ ਸੀ, ਇਹ ਸੀ ਅਨੇਕ ਪ੍ਰਕਾਰ ਦੀ ਭਾਸ਼ਾ ਬੋਲਣ ਦਾ ਵਰਦਾਨ। ਉਹ ਕਿਸ ਤਰ੍ਹਾਂ ਸਾਨੂੰ ਪਤਾ ਚੱਲਦਾ ਆ? ਜਿਸ ਸਮੇਂ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ ਦੂਸਰਾ ਅਧਿਆਇ ਉਸ ਦੀ 9 ਤੋਂ 11 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਉਸ ਜਗ੍ਹਾ ਦੇ ਉੱਤੇ ਜਦੋਂ ਕਿ ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਲੋਕ ਇਕੱਠੇ ਹੋਏ ਸੀ ਪੈਂਟੀਕੋਸਟਲ ਦੇ ਦਿਨ ਉਸ ਤਿਉਹਾਰ ਉੱਤੇ, ਯਹੂਦੀ ਲੋਕ ਜੋ ਕਿ ਕਾਫੀ ਵੱਖ-ਵੱਖ ਦੇਸ਼ਾਂ ਤੋਂ ਨਿਕਲ ਕੇ ਆਏ ਸੀਗੇ, ਸੋ ਉਹਨਾਂ ਨੇ ਜਦੋਂ ਇਹਨਾਂ ਨੂੰ ਬੋਲਦੇ ਸੁਣਿਆ ਤਾਂ ਉਸ ਜਗ੍ਹਾ ਦੇ ਉੱਤੇ ਉਹ ਕੀ ਕਹਿ ਰਿਹਾ ਕਿ ਅਸੀਂ ਸਭ ਜਣੇ ਜੋ ਆ ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਲੋਕ ਇਸ ਜਗ੍ਹਾ ਤੇ ਅਸੀਂ ਇਕੱਠੇ ਹੋਏ ਆ ਵੱਖ-ਵੱਖ ਇਲਾਕਿਆਂ ਦੇ ਵਿੱਚੋਂ, ਔਰ ਉਹ ਕਹਿੰਦੇ ਕਿ ਅਸੀਂ ਸਾਰੇ ਇਹਨਾਂ ਨੂੰ ਆਪਣੀ ਆਪਣੀ ਭਾਖਿਆ ਵਿੱਚ ਪਰਮੇਸ਼ਰ ਦੇ ਵੱਡੇ ਵੱਡੇ ਕੰਮਾਂ ਦਾ ਵਖਾਣ ਕਰਦਿਆਂ ਸੁਣਦੇ ਹਾਂ। ਮਤਲਬ ਉਹਨਾਂ ਨੂੰ ਸਮਝ ਆਇਆ ਜੋ ਇਹ ਬੋਲ ਰਹੇ ਸੀਗੇ, 120 ਦੇ ਕਰੀਬ ਲੋਕ ਜੋ ਬੋਲ ਰਹੇ ਸੀਗੇ, ਉਹ ਆਸ-ਪਾਸ ਦੇ ਜੋ ਲੋਕ ਇਕੱਠੇ ਹੋਏ ਸੀ ਵੱਖ-ਵੱਖ ਦੇਸ਼ਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਲੋਕ ਜਿਹੜੇ ਉਸ ਜਗ੍ਹਾ ਤੇ ਇਕੱਠੇ ਹੋਏ ਸੀ, ਉਹਨਾਂ ਨੇ ਸੁਣਿਆ ਵੀ ਔਰ ਸਮਝਿਆ ਵੀ। ਉਹਨਾਂ ਨੇ ਸਮਝਿਆ ਕਿ ਇਹ ਪਰਮੇਸ਼ਰ ਦੇ ਵੱਡੇ ਵੱਡੇ ਕੰਮਾਂ ਦਾ ਵਖਿਆਣ ਕਰ ਰਹੇ ਆ। ਸੋ ਇਸ ਤੋਂ ਪਤਾ ਚੱਲਦਾ ਕਿ ਇਹ ਪਰਾਈ ਭਾਖਿਆ ਨਹੀਂ ਸੀ ਬੋਲ ਰਹੇ, ਕਿਉਂਕਿ ਪਰਾਈ ਭਾਖਿਆ ਜੋ ਆ ਉਹ ਕਿਸੇ ਨੂੰ ਵੀ ਸਮਝ ਆਉਣ ਵਾਲੀ ਭਾਸ਼ਾ ਨਹੀਂ ਆ, ਕਿਸੇ ਨੂੰ ਸਮਝ ਨਹੀਂ ਆਉਂਦੀ। ਸਿਰਫ ਉਸ ਸਮੇਂ ਉਹ ਸਮਝ ਆਉਂਦੀ ਆ ਜਦੋਂ ਪਰਾਈ ਭਾਖਿਆ ਦਾ ਅਰਥ ਕਰਨ ਦਾ ਵਰਦਾਨ ਅਗਰ ਕਿਸੇ ਦੇ ਜੀਵਨ 'ਚ ਕੰਮ ਕਰ ਰਿਹਾ ਹੈ।
ਅਦਰਵਾਈਜ਼ ਉਹ ਕਿਸੇ ਨੂੰ ਸਮਝ ਆਉਣ ਵਾਲੀ ਭਾਸ਼ਾ ਨਹੀਂ ਆ। ਪਰ ਇੱਥੇ ਇਹਨਾਂ ਨੇ ਸਮਝਿਆ। ਇਸ ਤੋਂ ਪਤਾ ਚੱਲਦਾ ਕਿ 120 ਦੇ ਕਰੀਬ ਲੋਕ ਜੋ ਬੋਲ ਰਹੇ ਸੀ ਜਿਹੜੀਆਂ ਭਾਸ਼ਾਵਾਂ, ਉਹ ਇਸੇ ਹੀ ਸੰਸਾਰ ਦੀਆਂ ਵੱਖ-ਵੱਖ ਭਾਸ਼ਾਵਾਂ ਉਹ ਬੋਲ ਰਹੇ ਸੀਗੇ, ਪਰਾਈ ਭਾਖਿਆ ਉਹ ਨਹੀਂ ਸੀ ਬੋਲ ਰਹੇ। ਔਰ ਇਸ ਵਰਦਾਨ ਨੂੰ ਪਰਮੇਸ਼ਰ ਨੇ ਇਸ ਜਗ੍ਹਾ ਦੇ ਉੱਤੇ ਪ੍ਰਗਟ ਕੀਤਾ। ਇਸ ਵਰਦਾਨ ਦੇ ਦੁਆਰਾ ਖੁਦਾ ਨੇ ਉਹਨਾਂ ਨੂੰ ਉਹ ਭਾਸ਼ਾਵਾਂ ਬੋਲਣ ਦਾ ਗਿਆਨ ਦਿੱਤਾ, ਉਹ ਭਾਸ਼ਾਵਾਂ ਬੋਲਣ ਦੀ ਸਮਝ ਬਖਸ਼ੀ, ਜਿਹੜੀਆਂ ਭਾਸ਼ਾਵਾਂ ਉਹ ਜਾਣਦੇ ਵੀ ਨਹੀਂ ਸੀ। ਇਹੀ ਖਾਸੀਅਤ ਆ ਇਸ ਵਰਦਾਨ ਦੀ। ਮਤਲਬ ਇੱਕ ਸੇਵਕ ਨੂੰ ਜਾਂ ਇੱਕ ਵਿਸ਼ਵਾਸੀ ਨੂੰ ਖੁਦਾ ਉਹ ਭਾਸ਼ਾ 'ਚ ਵੀ ਉਹਦੇ ਰਾਹੀਂ ਗੱਲ ਕਰ ਸਕਦਾ ਹੈ ਦੂਸਰਿਆਂ ਦੇ ਨਾਲ, ਜਿਹੜੀ ਭਾਸ਼ਾ ਉਹ ਜਾਣਦਾ ਵੀ ਨਹੀਂ ਆ। ਸਧਾਰਨ ਰੀਤੀ ਨਾਲ ਇੱਕ ਮਨੁੱਖ ਉਹੀ ਭਾਸ਼ਾ ਵਿੱਚ ਉਹ ਦੂਜਿਆਂ ਨਾਲ ਗੱਲ ਕਰ ਸਕਦਾ ਆ, ਜਿਹੜੀ ਭਾਸ਼ਾ ਉਹ ਬੋਲਣੀ ਜਾਣਦਾ ਹੈ। ਜੇ ਅਸੀਂ ਪੰਜਾਬੀ ਬੋਲਣੀ ਜਾਣਦੇ ਹਾਂ ਤਾਂ ਅਸੀਂ ਪੰਜਾਬੀ 'ਚ ਗੱਲ ਕਰ ਸਕਦੇ ਹਾਂ। ਜੇ ਅਸੀਂ ਹਿੰਦੀ, ਇੰਗਲਿਸ਼ ਬੋਲਣੀ ਜਾਣਦੇ ਹਾਂ ਤਾਂ ਉਹੀ ਉਹਦੇ ਵਿੱਚ ਅਸੀਂ ਗੱਲ ਕਰ ਸਕਦੇ ਹਾਂ। ਪਰ ਜੇ ਕੋਈ ਵੀ ਭਾਸ਼ਾ, ਜਿਸ ਤਰ੍ਹਾਂ ਮੰਨ ਲਓ ਮਰਾਠੀ ਆ, ਚਾਹੇ ਉਹ ਮਲਿਆਲਮ ਆ, ਚਾਹੇ ਉਹ ਤੇਲਗੂ ਆ, ਚਾਹੇ ਉਹ ਜਰਮਨ ਭਾਸ਼ਾ ਆ, ਚਾਹੇ ਉਹ ਇਟਾਲੀਅਨ ਆ, ਚਾਹੇ ਕੋਈ ਵੀ ਭਾਸ਼ਾ ਆ, ਅਗਰ ਅਸੀਂ ਨਹੀਂ ਜਾਣਦੇ ਤਾਂ ਉਹਦੇ ਵਿੱਚ ਅਸੀਂ ਗੱਲ ਨਹੀਂ ਕਰ ਸਕਦੇ। ਪਰ ਪਵਿੱਤਰ ਆਤਮਾ ਦਾ ਇਹ ਵਰਦਾਨ ਜੋ ਆ, ਇੱਕ ਐਸਾ ਵਰਦਾਨ ਆ ਕਿ ਅਗਰ ਇੱਕ ਵਿਸ਼ਵਾਸੀ 'ਚ ਕੰਮ ਕਰ ਰਿਹਾ ਆ ਤਾਂ ਲੋੜ ਪੈਣ ਤੇ, ਜ਼ਰੂਰਤ ਪੈਣ ਤੇ ਪਰਮੇਸ਼ਰ ਉਹਨੂੰ ਉਹ ਭਾਸ਼ਾ ਦਾ ਗਿਆਨ ਵੀ ਦੇ ਸਕਦਾ ਆ, ਜਿਹੜੀ ਭਾਸ਼ਾ ਸਧਾਰਨ ਰੀਤੀ ਨਾਲ ਉਹ ਨਹੀਂ ਜਾਣਦਾ। ਮਤਲਬ ਅਜਿਹੇ ਕਿੰਨੇ ਸੇਵਕ ਆ ਜਿਨ੍ਹਾਂ ਦੇ ਜੀਵਨ 'ਚ ਇਹ ਅਨੁਭਵ ਜੋ ਆ ਹੁੰਦਾ ਆ। ਪਰਮੇਸ਼ਰ ਦੇ ਕੁਝ ਲੋਕ, ਦਾਸ ਲੋਕ ਜਿਹੜੇ ਸਾਂਝਾ ਕਰਦੇ ਆ ਅਨੁਭਵ ਕਿ ਜਿਸ ਤਰ੍ਹਾਂ ਪ੍ਰਭੂ ਦਾ ਇੱਕ ਦਾਸ, ਜਦੋਂ ਕਿ ਉਹਨਾਂ ਨੇ ਦੱਸਿਆ ਕਿ ਉਹ ਤੇਲਗੂ ਲੋਕਾਂ ਦੇ ਵਿੱਚ ਸੀਗਾ ਔਰ ਜੋ ਉਹਦਾ ਟਰਾਂਸਲੇਟਰ ਸੀਗਾ, ਉਹ ਕਿਸੇ ਵਜ੍ਹਾ ਕਾਰਨ ਉਹ ਟਰਾਂਸਲੇਸ਼ਨ ਉਸਨੇ ਕਰਨ ਤੋਂ ਇਨਕਾਰ ਕਰ ਦਿੱਤਾ। ਕਿਸੇ ਵਜ੍ਹਾ ਕਾਰਨ ਉਸਨੇ ਮਨਾ ਕਰ ਦਿੱਤਾ ਕਿ ਉਹ ਟਰਾਂਸਲੇਟ ਨਹੀਂ ਕਰੇਗਾ। ਸੋ ਉਸ ਸਮੇਂ ਪ੍ਰਭੂ ਦੇ ਦਾਸ ਨੇ ਦੱਸਿਆ ਕਿ ਪਰਮੇਸ਼ਰ ਦੇ ਆਤਮਾ ਨੇ ਬੋਲਿਆ ਕਿ ਤੂੰ ਵਚਨ ਸ਼ੁਰੂ ਕਰ, ਤੂੰ ਵਚਨ ਪ੍ਰਚਾਰ ਕਰ, ਤੂੰ ਇਸੇ ਹੀ ਭਾਸ਼ਾ 'ਚ ਜੋ ਪ੍ਰਚਾਰ ਕਰੇਗਾ ਜਿਹੜੀ ਭਾਸ਼ਾ ਤੂੰ ਨਹੀਂ ਜਾਣਦਾ। ਤੇਲਗੂ ਭਾਸ਼ਾ ਤੂੰ ਨਹੀਂ ਜਾਣਦਾ, ਪਰ ਇਸੇ ਹੀ ਭਾਸ਼ਾ 'ਚ ਜੋ ਤੂੰ ਪ੍ਰਚਾਰ ਕਰੇਗਾ। ਸੋ ਪ੍ਰਭੂ ਦੇ ਦਾਸ ਨੇ ਦੱਸਿਆ ਕਿ ਉਸ ਤੇਲਗੂ ਭਾਸ਼ਾ 'ਚ ਮੈਂ ਪ੍ਰਚਾਰ ਕੀਤਾ, ਜਦ ਕਿ ਮੈਨੂੰ ਤੇਲਗੂ ਭਾਸ਼ਾ ਨਹੀਂ ਆਉਂਦੀ, ਪਰ ਪਰਮੇਸ਼ਰ ਨੇ ਉਹ ਵਰਦਾਨ ਪ੍ਰਗਟ ਕੀਤਾ, ਉਸ ਵਰਦਾਨ ਦੇ ਦੁਆਰਾ ਉਹ ਗਿਆਨ ਸਮਝ ਬਖਸ਼ੀ। ਔਰ ਜਿਸ ਤਰ੍ਹਾਂ ਹੀ ਉਹ ਜ਼ਰੂਰਤ ਪੂਰੀ ਹੋ ਜਾਂਦੀ ਆ, ਉਹ ਸਮਾਂ ਇੱਕ ਨਿਕਲ ਜਾਂਦਾ ਆ, ਤਾਂ ਫਿਰ ਤੋਂ ਹੀ ਉਹ ਵਿਅਕਤੀ ਜੋ ਆ ਉਸ ਭਾਸ਼ਾ ਦੇ ਪ੍ਰਤੀ ਉਹ ਅਣਜਾਣ ਹੋ ਜਾਂਦਾ ਹੈ। ਸੋ ਇਹ ਖੁਦਾ ਦੀ ਮਹਿਮਾ ਆ, ਜਦੋਂ ਪਰਮੇਸ਼ਰ ਸਮਾਂ ਆਉਣ ਤੇ, ਜ਼ਰੂਰਤ ਪੈਣ ਤੇ ਜੋ ਆ ਪ੍ਰਗਟ ਕਰਦਾ ਹੈ। ਸੋ ਇਸ ਜਗ੍ਹਾ ਦੇ ਉੱਤੇ ਖੁਦਾ ਨੇ ਆਪਣੀ ਮਹਿਮਾ ਪ੍ਰਗਟ ਕਰਨ ਲਈ ਜੋ ਇੱਕ ਦਿਨ ਜੋ ਪੈਂਟੀਕੋਸਟਲ ਦਾ ਚੁਣਿਆ, ਜਿਹਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਲੋਕ ਆਏ ਆ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਲੋਕ ਆਏ ਆ, ਤਾਂ ਖੁਦਾ ਨੇ ਆਪਣਾ ਜਲਾਲ ਪ੍ਰਗਟ ਕੀਤਾ, ਆਪਣਾ ਤੇਜ ਪ੍ਰਗਟ ਕੀਤਾ।
ਇਸ ਵਰਦਾਨ ਦੇ ਦੁਆਰਾ। ਕਿਉਂ? ਕਿਉਂਕਿ ਅਗਰ ਇਹ ਪਰਾਈ ਭਾਖਿਆ ਬੋਲਦੇ ਤਾਂ ਉਹ ਕਹਿ ਸਕਦੇ ਸੀ ਕਿ ਇਹ ਇਸ ਤਰ੍ਹਾਂ ਹੀ ਆਪਣੇ ਕੋਲੋਂ ਹੀ ਕੁਝ ਜੋ ਵੀ ਇਹਨਾਂ ਦੇ ਮੂੰਹ 'ਚ ਆ ਰਿਹਾ, ਇਹ ਬੋਲ ਰਹੇ ਆ। ਉਹ ਇਸ ਨੂੰ ਰੱਦ ਕਰ ਸਕਦੇ ਸੀ ਪਰਾਈ ਭਾਖਿਆ ਨੂੰ। ਪਰ ਪਰਮੇਸ਼ਰ ਨੇ ਇਹਨਾਂ ਲੋਕਾਂ ਦੀਆਂ ਭਾਸ਼ਾਵਾਂ ਦੇ ਵਿੱਚ ਹੀ ਇਹਨਾਂ ਦੇ ਨਾਲ ਗੱਲ ਕੀਤੀ। ਇਹਨਾਂ ਦੀਆਂ ਹੀ ਭਾਸ਼ਾਵਾਂ ਜਿਹੜੀਆਂ ਪਰਮੇਸ਼ਰ ਨੇ ਆਪਣੇ ਲੋਕਾਂ ਦੇ ਮੂੰਹ ਵਿੱਚ ਪਾਈਆਂ, ਇਹਨਾਂ ਦੀਆਂ ਭਾਸ਼ਾਵਾਂ ਦੇ ਵਿੱਚ ਉਹਨਾਂ ਨੇ ਪਰਮੇਸ਼ਰ ਦੀ ਪ੍ਰਸ਼ੰਸਾ ਕਰਨੀ ਸ਼ੁਰੂ ਕੀਤੀ, ਪਰਮੇਸ਼ਰ ਦੀ ਮਹਿਮਾ ਕਰਨੀ ਸ਼ੁਰੂ ਕੀਤੀ, ਜਦ ਕਿ 120 ਲੋਕਾਂ ਦਾ ਇੱਕ ਗਰੁੱਪ ਇੰਨੀਆਂ ਭਾਸ਼ਾਵਾਂ ਜੋ ਆ ਉਹ ਨਹੀਂ ਸੀ ਇਹ ਜਾਣਦੇ। ਪਰ ਇਹਨਾਂ ਸਭ ਲੋਕਾਂ ਦੇ ਅੱਗੇ, ਜਿਹੜੇ ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਲੋਕ ਦੂਰ-ਦੂਰ ਦੇ ਇਲਾਕਿਆਂ ਤੋਂ ਇਕੱਠੇ ਹੋਏ ਸੀ ਪੈਂਟੀਕੋਸਟਲ ਦੇ ਤਿਉਹਾਰ ਤੇ, ਇਹਨਾਂ ਦੇ ਅੱਗੇ ਖੁਦਾ ਨੇ ਆਪਣੀ ਅਦਭੁਤ ਸਾਮਰਥ ਨੂੰ, ਅਦਭੁਤ ਇੱਕ ਮਹਿਮਾ ਨੂੰ ਉਜਾਗਰ ਕਰਨ ਲਈ ਖੁਦਾ ਨੇ ਇਸ ਵਰਦਾਨ ਦੇ ਦੁਆਰਾ ਕੰਮ ਕੀਤਾ ਔਰ 120 ਲੋਕਾਂ ਦੀ ਜ਼ੁਬਾਨ ਤੇ ਉਹ ਭਾਸ਼ਾ ਰੱਖੀ ਜਿਹੜੀ ਭਾਸ਼ਾ ਉਹ ਜਾਣਨ ਵਾਲੇ ਨਹੀਂ ਸੀਗੇ। ਕਿਉਂਕਿ ਹੁਣ ਇਹ ਲੋਕ ਇਸ ਗੱਲ ਤੋਂ ਇਨਕਾਰੀ ਨਹੀਂ ਹੋ ਸਕਦੇ ਕਿ ਇਹ ਲੋਕਾਂ ਦੇ ਵਿੱਚ ਸੱਚਮੁੱਚ ਇੱਕ ਸਾਮਰਥ, ਇੱਕ ਖੁਦਾ ਦੀ ਸਾਮਰਥ ਕੰਮ ਕਰ ਰਹੀ ਹੈ। ਕਿਉਂ? ਕਿਉਂਕਿ ਇਹ ਲੋਕ ਦੇਖ ਰਹੇ ਸੀ ਆਪਣੇ ਅੱਖਾਂ ਨਾਲ, ਆਪਣੇ ਕੰਨਾਂ ਨਾਲ ਸੁਣ ਰਹੇ ਸੀ ਕਿ ਇਹ ਸਾਡੀਆਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਕਿਸ ਤਰ੍ਹਾਂ ਪਰਮੇਸ਼ਰ ਦੀ ਮਹਿਮਾ ਕਰ ਰਹੇ ਆ, ਜਦ ਕਿ ਇਹ ਲੋਕ ਤਾਂ ਇਹ ਭਾਸ਼ਾ ਜਾਣਨ ਵਾਲੇ ਵੀ ਨਹੀਂ ਆ। ਇਸ ਲਈ ਪਰਮੇਸ਼ਰ ਨੇ ਇਸ ਵਰਦਾਨ ਦੇ ਦੁਆਰਾ ਉਹਨਾਂ ਨੂੰ ਚਕਿਤ ਕੀਤਾ, ਉਹਨਾਂ ਨੂੰ ਇੱਕ ਸਰਪ੍ਰਾਈਜ਼ ਕੀਤਾ ਪਰਮੇਸ਼ਰ ਨੇ ਕਿ ਇਹ ਪਰਮੇਸ਼ਰ ਦੇ ਲੋਕ ਆ, ਇਹ ਪਰਮੇਸ਼ਰ ਦੇ ਹੱਥ ਦੇ ਉਹ ਬਰਤਨ ਆ ਜਿਨ੍ਹਾਂ ਚੋਂ ਪਰਮੇਸ਼ਰ ਆਪਣੀ ਅਦਭੁਤ ਸਾਮਰਥ ਨੂੰ ਪ੍ਰਗਟ ਕਰਨ ਜਾ ਰਿਹਾ ਹੈ। ਸੋ ਇਸ ਲਈ ਇਹ ਵਰਦਾਨ ਜੋ ਆ ਉਹ ਕਿਸ ਰੀਤੀ ਨਾਲ ਕੰਮ ਕਰਦਾ ਹੈ? ਆਪਾਂ ਦੇਖਿਆ ਕਿ ਪਰਮੇਸ਼ਰ ਅਨੇਕ ਪ੍ਰਕਾਰ ਦੀਆਂ ਭਾਸ਼ਾਵਾਂ, ਮਤਲਬ ਉਹ ਭਾਸ਼ਾਵਾਂ ਦੇ ਦੁਆਰਾ ਵੀ ਆਪਣੇ ਲੋਕਾਂ ਦੇ ਰਾਹੀਂ ਗੱਲ ਕਰ ਸਕਦਾ ਆ ਜਿਹੜੀ ਭਾਸ਼ਾ ਪਰਮੇਸ਼ਰ ਦਾ ਉਹ ਜਨ ਜੋ ਆ ਜਾਣਨ ਵਾਲਾ ਵੀ ਨਹੀਂ ਆ। ਸੋ ਬਹੁਤ ਸਾਰੇ ਜੋ ਵਿਸ਼ਵਾਸੀ ਲੋਕ ਕਨਫਿਊਜ਼ ਹੋ ਜਾਂਦੇ ਆ ਕਿ ਇਹ ਅਨੇਕ ਪ੍ਰਕਾਰ ਦੀ ਭਾਸ਼ਾ ਸ਼ਾਇਦ ਪਰਾਈ ਭਾਖਿਆ ਆ, ਜਾਂ ਕੁਛ ਵਿਸ਼ਵਾਸੀਆਂ ਨੂੰ ਲੱਗਦਾ ਹੈ ਕਿ ਜੋ ਇਸ ਜਗ੍ਹਾ 'ਤੇ ਭਾਸ਼ਾਵਾਂ ਇਹਨਾਂ ਨੇ ਬੋਲੀਆਂ ਆ, ਸ਼ਾਇਦ ਉਹ ਪਰਾਈ ਭਾਖਿਆ ਬੋਲੇ ਆ, ਪਰ ਇਹ ਪਰਾਈ ਭਾਖਿਆ ਨਹੀਂ ਬੋਲੀ ਇਹਨਾਂ ਨੇ, ਕਿਉਂਕਿ ਪਰਾਈ ਭਾਖਿਆ ਕੋਈ ਵਿਅਕਤੀ ਸਮਝ ਨਹੀਂ ਸਕਦਾ। ਇਹ ਇਹਨਾਂ ਨੇ ਅਨੇਕ ਪ੍ਰਕਾਰ ਦੀਆਂ ਭਾਸ਼ਾਵਾਂ ਬੋਲੀਆਂ ਆ, ਜਿਹੜੀਆਂ ਭਾਸ਼ਾਵਾਂ ਉਸ ਜਗ੍ਹਾ 'ਤੇ ਲੋਕਾਂ ਨੇ ਸੁਣੀਆਂ ਔਰ ਸਮਝੀਆਂ। ਸੋ ਇਹ ਵਰਦਾਨ ਜਿਹੜਾ ਆ, ਇਹ ਐਸੇ ਮੌਕੇ ਦੇ ਉੱਤੇ ਖੁਦਾ ਪ੍ਰਗਟ ਕਰਦਾ ਆ ਜਦੋਂ ਕੋਈ ਵੀ ਪਰਮੇਸ਼ਰ ਦਾ ਦਾਸ ਐਸੇ ਇਲਾਕਿਆਂ ਵਿੱਚ ਕਈ ਵਾਰੀ ਚਲਾ ਜਾਂਦਾ ਆ, ਐਸੇ ਲੋਕਾਂ ਦੇ ਵਿੱਚ ਚਲਾ ਜਾਂਦਾ ਹੈ ਜਿੱਥੇ ਭਾਸ਼ਾ ਇੱਕ ਰੁਕਾਵਟ ਹੋ ਜਾਂਦੀ ਆ, ਜਿੱਥੇ ਪਰਮੇਸ਼ਰ ਦਾ ਕੋਈ ਦਾਸ ਜੋ ਉਸ ਭਾਸ਼ਾ ਨੂੰ ਨਹੀਂ ਜਾਣਦਾ ਜਿਹੜੀ ਭਾਸ਼ਾ ਉਹ ਲੋਕ ਸਮਝਦੇ ਆ, ਔਰ ਉਹ ਲੋਕ ਉਹ ਭਾਸ਼ਾ ਨਹੀਂ ਸਮਝਦੇ ਜਿਹੜਾ ਕਈ ਵਾਰੀ ਸੇਵਕ ਜੋ ਆ ਬੋਲਦਾ। ਸੋ ਇਹੋ ਜਿਹੇ ਸਮੇਂ 'ਤੇ ਖੁਦਾ ਇਹੋ ਜਿਹੇ ਵਰਦਾਨ ਨੂੰ ਪ੍ਰਗਟ ਕਰਕੇ ਆਪਣੀ ਮਹਿਮਾ ਨੂੰ ਜੋ ਆ ਉਜਾਗਰ ਕਰਦਾ ਆ। ਸੋ ਇਸ ਲਈ ਇਹ ਵਰਦਾਨ ਪਰਮੇਸ਼ਰ ਦੇ ਦਾਸਾਂ ਦੇ ਵਿੱਚ ਜੋ ਆ ਅਕਸਰ ਪ੍ਰਗਟ ਹੁੰਦਾ ਆ, ਅੱਜ ਵੀ ਹੁੰਦਾ ਆ। ਸੋ ਬਹੁਤ ਸਾਰੇ ਸੇਵਕ ਲੋਕ ਜੋ ਆ ਇਸ ਵਰਦਾਨ ਦਾ ਇੱਕ ਅਨੁਭਵ ਜੋ ਆ ਉਹ ਕਰਦੇ ਆ।
ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਸੋ ਅਗਰ ਕਿਸੇ ਨੂੰ ਵੀ ਕੋਈ ਕਨਫਿਊਜ਼ਨ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਤੁਸੀਂ ਸਵਾਲ ਪੁੱਛ ਸਕਦੇ ਹੋ। ਸੋ ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।